इस गड्डी गाड़ी मन्नू मरवा दो। ज्ञान साफी पुलिस ने करी, फोन नहीं करा। ये ये ड्राइवर चढ़ा दिया ने।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਢੱਲ। ਡੇਰਾਬੱਸੀ ਤੋਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪੈਟਰੋਲਿੰਗ ਕਰਦੇ ਹੋਏ ਐਕਸੀਡੈਂਟ ਦੇ ਚਲਦੇ ਦੋ ਕਾਂਸਟੇਬਲਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਦੇਰ ਰਾਤ ਨੂੰ ਅ, ਪੈਟਰੋਲਿੰਗ ਕਰਦੇ ਸਮੇਂ ਟਰੱਕ ਦੇ ਵਿੱਚ ਐਕਸੀਡੈਂਟ ਦੇ ਨਾਲ ਦੋ ਕਾਂਸਟੇਬਲਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਉਸ ਮੋਟਰਸਾਈਕਲ ਦੇ ਪਰਖੱਚੇ ਉਡੇ ਹੋਏ ਨੇ, ਜਿਸ ਦੇ ਉੱਤੇ ਪੈਟਰੋਲਿੰਗ ਕਰਦੇ ਹੋਏ ਕਾਂਸਟੇਬਲ ਹਰੀ ਸਿੰਘ ਅਤੇ ਜਸਮੀਤ ਸਿੰਘ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਦੇਰ ਰਾਤ ਇੱਕ ਤੇ ਦੋ ਵਜੇ ਦੇ ਦਰਮਿਆਨ ਦਾ ਇਹ ਹਾਦਸਾ ਦੱਸਿਆ ਜਾ ਰਿਹਾ, ਜਦੋਂ ਡੇਰਾਬੱਸੀ ਦੇ ਬਰਵਾਲਾ ਰੋਡ ਦੇ ਉੱਤੇ ਇਹ ਐਕਸੀਡੈਂਟ ਹੁੰਦਾ ਵਾ, ਜਿਸ ਤੋਂ ਬਾਅਦ ਮੌਕੇ ਤੇ ਜਦੋਂ ਹਸਪਤਾਲ ਲੈ ਕੇ ਜਾਇਆ ਜਾਂਦਾ ਕਾਂਸਟੇਬਲਾਂ ਨੂੰ ਤਾਂ ਉਹ ਉੱਥੇ ਡੈੱਡ ਡਿਕਲੇਅਰ ਕਰ ਦਿੱਤੇ ਜਾਂਦੇ ਨੇ। ਤਾਂ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ ਤੇ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਵੱਲੋਂ ਉਸ ਟਰੱਕ ਅ, ਨੂੰ ਆਪਣੇ ਕਬਜ਼ੇ 'ਚ ਲੈ ਲਿਆ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਕੀ ਹੈ ਸਾਰਾ ਇਸ ਮਾਮਲੇ ਨੂੰ ਲੈ ਕੇ, ਕਿਸ ਤਰ੍ਹਾਂ ਇਹ ਐਕਸੀਡੈਂਟ ਹੁੰਦਾ ਵਾ ਤੇ ਉਸ ਦੇ ਵਿੱਚ ਕਿਸ ਤਰ੍ਹਾਂ ਦੋ ਕਾਂਸਟੇਬਲਾਂ ਦੀ ਡੈਥ ਹੁੰਦੀ ਹੈ, ਪੁਲਿਸ ਦੇ ਉੱਚ ਅਧਿਕਾਰੀ ਇਸ ਦੇ ਉੱਤੇ ਬਾਰੇ ਦੱਸਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਪਰਿਵਾਰ ਦੀਆਂ ਤਸਵੀਰਾਂ ਦੇਖ ਕੇ ਅਹ, ਰੋ- ਰੋਂਗਟੇ ਖੜੇ ਹੁੰਦੇ ਨੇ ਕਿ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਵਾਲੇ ਆਪਣੇ ਪੁੱਤ ਦੀ ਮੌਤ ਦੀ ਖਬਰ ਸੁਣ ਕੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਇਸ ਐਕਸੀਡੈਂਟ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਕੀ ਹੈ ਕਹਿਣਾ।
ओ मेरा आदमी मान मेरी, मैं तो उसी पर पड़ा दे मन्नू, इसी गड्डी के मरवा दे मन्नू भी, इस गड्डी के मरवा दे मन्नू। मैं तो इसी के इसी के ताला मरना चाहूंगा। इस गड्डी गाड़ी मन्नू मरवा दो बाबूजी, इस गड्डी गाड़ी मन्नू मरवा दो। ज्ञान साफी पुलिस ने करी, ज्ञान साफी पुलिस ने करी, फोन नहीं करा है। रात का मरे ने फोन नहीं करा ने, इन्हें तने यहाँ तक नहीं करा। ये ये ड्राइवर चढ़ा दिया ने, इन्हें ड्राइवर चढ़ा दिया।
क्या पता कितना करोड़ रुपया लेंगे उस पाते मालिक।
मन्नू किसी का कुछ नहीं चाहिए, मन्नू किसी का कुछ नहीं चाहिए।
थाने वाले ये बात बोल रहे हैं कि आपको पूरी वो फैसिलिटी मिलेगी। हम फैसिलिटी क्या करेंगे अपनी का? ना बाप को देखने दे रहे अभी तक, ना ही अंदर जो उनसे अरेस्ट कर रहे हैं उन्होंने दिखा रहे हैं किसने मारा, किसने नहीं मारा। हम किस तरह यकीन
ਕੁਛ ਨਹੀਂ ਦਿਖਾ ਰਹੇ, ਮਾਰੇ ਬੰਦਾ ਮਰੇ ਨਹੀਂ ਮਰੇ ਯਾਰ ਦਿਖਾ ਰਹੇ ਜੀ।
ਦੇਖੋ, ਰਾਤੀ ਸਾਡੇ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ। ਸਾਡੇ ਦੋ ਹੋਮਗਾਰਡ ਦੇ ਜਵਾਨ ਪੀਐਚਜੀ ਹਰੀ ਸਿੰਘ ਅਤੇ ਪੀਐਚਜੀ ਜਸਮੀਰ ਸਿੰਘ ਡਿਊਟੀ ਤੇ ਸੀ ਬਰਵਾਲਾ ਰੋਡ ਤੇ, ਤੇ ਅੱਗਿਓਂ ਦੀ ਇੱਕ ਟਰੱਕ ਦੇ ਨਾਲ ਹੈਡ ਔਨ ਕੋਲੀਜਨ ਹੋਈ ਹੈ, ਜਿਹਦੇ ਕਾਰਨ ਉਹਨਾਂ ਨੂੰ ਕਾਫੀ ਹੈਡ ਇੰਜਰੀ ਸੀਵੀਅਰ ਉਹਨਾਂ ਨੇ ਸਸਟੇਨ ਕੀਤੀਆਂ ਅਤੇ ਜਦ ਉਹਨਾਂ ਨੂੰ ਐਸਡੀਐਚ ਹਸਪੀਟਲ ਡੇਰਾਬੱਸੀ ਲੈ ਕੇ ਗਏ ਤੇ ਉਹ ਬ੍ਰੌਟ ਡੈਡ ਸੀ।
ਹਾਲ ਦੀ ਘੜੀ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ, ਟਰੱਕ ਵੀ ਕਾਬੂ ਹੋ ਚੁੱਕਾ ਹੈ ਅਤੇ ਇਹਨਾਂ ਦੀ ਕ੍ਰੀਮੇਸ਼ਨ ਕੀਤੀ ਜਾਵੇਗੀ ਵਿਦ ਫੁੱਲ ਆਨਰਸ।
ਮੈਮ, ਕੋਈ ਡਰਾਈਵਰ ਵਗੈਰਾ ਵੀ ਅਰੈਸਟ ਕੀਤੇ ਹੈ?
ਅਜੇ ਸਾਰੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਜਿਵੇਂ ਮੈਂ ਕਿਹਾ ਕਿ ਇਹ ਕੱਲ ਅੱਜ ਸਵੇਰੇ ਇੱਕ ਦੋ ਵਜੇ ਅ, ਇਹ ਇਨਸੀਡੈਂਟ ਹੋਇਆ ਹੈ ਤੇ ਜਿਵੇਂ ਬਣਦੀ ਕਾਰਵਾਈ ਹੈਗੀ ਆ, ਉਹਦੇ ਸੰਬੰਧੀ ਤੁਹਾਨੂੰ ਅਪਡੇਟ ਕੀਤਾ ਜਾਵੇਗਾ।